ਸਰਪੰਚ ਸਾਹਿਬ, ਜਿਹੜਾ ਆਪਣੇ ਹੜ੍ਹ ਬਹੁਤ ਜ਼ਿਆਦਾ ਨੁਕਸਾਨ ਹੋਏ ਹੜ੍ਹਾਂ ਦੇ, ਇਹ ਆਪਣਾ ਅਜਨਾਲਾ, ਰਮਦਾਸ, ਡੇਰਾ ਬਾਬਾ ਨਾਨਕ, ਉਹਦੇ ਵਾਸਤੇ ਤੁਸੀਂ ਬਤੌਰ ਸਰਕਲ ਪ੍ਰਧਾਨ ਤੇ ਬਤੌਰ ਸਰਪੰਚ ਮਹਿਤਾ ਚੌਂਕ, ਨੇੜੇ ਦੇ ਸਰਪੰਚ ਖੱਬੇ ਰਾਜਪੂਤਾਂ, ਸੈਦੂਕੇ, ਮੇਰੇ ਚੂੰਗ ਨਗਰ ਦੇ, ਇਹਦੇ ਬਾਰੇ ਤੁਸੀਂ ਉੱਥੇ ਕੀ ਸਹਾਇਤਾ ਵਾਸਤੇ ਲੈ ਕੇ ਜਾ ਰਹੇ ਜੇ?
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਜਦੋਂ ਇਹ ਜਿਹੜਾ ਪੰਜਾਬ ਸਾਡਾ ਆ, ਹੜ੍ਹ ਪੀੜਤ ਜਿਹੜਾ ਵਾ, ਤੁਹਾਨੂੰ ਪਤਾ ਹੁਣ ਘੋਸ਼ਿਤ ਹੀ ਹੋ ਗਿਆ। ਜ਼ਿਆਦਾ ਇਲਾਕੇ ਜਿਹੜੇ ਆ ਸਾਡੇ ਬਾਰਡਰ ਦੇ ਏਰੀਏ ਦੇ ਜਿਹੜੇ ਆ, ਸਾਡਾ ਅਜਨਾਲਾ ਹੋ ਗਿਆ, ਡੇਰਾ ਬਾਬਾ ਨਾਨਕ ਹੋ ਗਿਆ, ਸਾਨੂੰ ਇਹੋ ਹੀ ਇੱਧਰਲੇ ਪਾਸੇ ਪੈਂਦਾ ਆ। ਹੜ੍ਹਾਂ ਦੀ ਮਾਰ ਹੇਠ ਬਹੁਤ ਬੁਰੀ ਤਰ੍ਹਾਂ ਜਿਹੜੇ ਆ ਉਹ ਆ ਗਏ ਆ। ਉਹ ਰਾਹਤ ਸਮੱਗਰੀ ਵਾਸਤੇ ਅਸੀਂ ਨਾ, ਸਾਡੀ ਜਿਹੜੀ ਮੇਰੇ ਕੋਲ 10 ਪਿੰਡ ਆ, ਸਾਡੀ ਪਾਰਟੀ ਆਮ ਆਦਮੀ ਪਾਰਟੀ ਨੇ 10 ਪਿੰਡ ਦੀ ਜ਼ਿੰਮੇਵਾਰੀ ਲਾਈ ਆ। ਸਾਰੇ ਪਿੰਡਾਂ ਦੇ ਜਿਹੜੇ ਸਰਪੰਚ ਹੈਗੇ ਆ, ਇਹਨਾਂ ਨੇ ਬਖੂਬੀ ਜਿਹੜਾ ਵਾ ਉਹ ਆਪਣਾ ਫਰਜ਼ ਜਿਹੜਾ ਵਾ ਨਿਭਾਇਆ ਵਾ। ਤੇ ਕੱਲ੍ਹ ਅਸੀਂ ਸਾਰੇ ਜਾਣੇ ਇਕੱਠੇ ਹੋ ਕੇ, ਜਿਵੇਂ ਕਿ ਦਬੁਰਜੀ ਤੋਂ ਜਿਹੜੇ ਸਾਡੇ ਸਰਪੰਚ ਆ ਨਿਸ਼ਾਨ ਸਿੰਘ ਜੀ ਗੋਲਡੀ, ਉਹ ਆਪਣੇ ਜੋ ਵੀ ਰਾਹਤ ਸਮੱਗਰੀ ਦੇ ਨਾਲ ਸਾਡੇ ਨਾਲ ਕੱਲ੍ਹ ਜਾਣਗੇ। ਇਸੇ ਤਰ੍ਹਾਂ ਹੀ ਪਿੰਡ ਤੋਂ ਸਾਡੇ ਜਿਹੜੇ ਇੰਚਾਰਜ ਆ ਮਨਪ੍ਰੀਤ ਸਿੰਘ ਜੀ ਬੋਬੀ, ਉਹ ਆਪਣੇ ਟੀਮ ਦੇ ਨਾਲ ਜਾਣਗੇ। ਸੈਦੂਕਿਆਂ ਤੋਂ ਸਾਡੇ ਆ ਸਰਪੰਚ ਆ ਬਲਜੀਤ ਸਿੰਘ ਜੀ, ਇਹ ਵੀ ਜਿਹੜਾ ਵਾ ਆਪਣੀ ਰਾਹਤ ਸਮੱਗਰੀ ਦੇ ਨਾਲ ਜਾਣਗੇ। ਭੈਣ ਜੀ ਇਹ ਸਾਡੇ ਖੱਬੇ ਰਾਜਪੂਤਾਂ ਤੋਂ ਜੀ ਪਰਮਜੀਤ ਕੌਰ ਜੀ ਸਰਪੰਚ ਆ ਸਾਡੇ ਮੌਜੂਦਾ, ਇਹ ਜਾਣਗੇ। ਇਸ ਦੇ ਨਾਲ ਹੀ ਮੇਰੇ ਕੋਲ ਪਿੰਡ ਇੱਕ ਬੁੱਟਰ ਖੁਰਦ ਆ, ਉੱਥੋਂ ਦੇ ਸਰਪੰਚ ਆ ਇੰਦਰਜੀਤ ਸਿੰਘ ਜੀ, ਉਹਨਾਂ ਨਾਲ ਮੇਰਾ ਰਾਬਤਾ ਕਾਇਮ ਹੋਇਆ ਵਾ, ਅਸੀਂ ਇਕੱਠੇ ਜਾਣਾ ਵਾ, ਉਹ ਵੀ ਤਿਆਰੀ ਕਰਦੇ ਪਏ ਆ। ਬੁੱਟਰ ਖੁਰਦ, ਸੌਰੀ, ਬੁੱਟਰ ਸਿਵੀਆਂ ਤੋਂ ਸਰਪੰਚ ਆ ਪ੍ਰਗਟ ਸਿੰਘ ਜੀ, ਉਹਨਾਂ ਨੇ ਆਪਣਾ ਸਾਈਲੇਜ ਦਾ, ਤੂੜੀ ਦਾ, ਪਾਣੀ ਦਾ, ਹੋਰ ਰਾਹਤ ਸਮੱਗਰੀ ਜਿਹੜੀ ਆ, ਕਿੱਟਾਂ ਬਣਾਈਆਂ ਉਹਨਾਂ ਨੇ। ਨਾਲ ਖੱਬੇ ਆਪਣਾ, ਸੌਰੀ, ਇੱਥੋਂ ਦੇ ਹੈਗੇ ਸਰਪੰਚ, ਆਪਣੇ ਸਾਬਕਾ ਸਰਪੰਚ ਆ ਗੱਗੜ ਭਾਣਾ ਦੇ, ਉਹਨਾਂ ਨੇ ਪੂਰੀ ਤਿਆਰੀ ਕੱਸੀ ਆ। ਆਪਣੇ ਸਰਪੰਚ ਪੱਲਿਆਂ ਦੇ ਜਿਹੜੇ ਮੇਰੇ ਕੋਲ ਪਿੰਡ ਆ, ਉਹ ਵੀ ਪੂਰੀ ਤਿਆਰੀ, ਉਹਨਾਂ ਨਾਲ ਵੀ ਫੋਨ ਤੇ ਰਾਬਤਾ ਕਾਇਮ ਹੋਇਆ ਵਾ, ਉਹਨਾਂ ਨੇ ਵੀ ਰਾਹਤ ਸਮੱਗਰੀ ਲੈ ਕੇ ਜਿਹੜਾ ਅਸੀਂ ਜਾਣਾ ਆ। ਤੇ ਸਾਡੀ ਕੋਸ਼ਿਸ਼ ਹੈਗੀ ਆ ਕਿ ਜਿਹੜੀ ਰਾਹਤ ਸਮੱਗਰੀ ਜਿਹੜੀ ਹੈਗੀ ਆ, ਇਹ ਜਿਹੜੇ ਬਿਲਕੁਲ ਲੋੜਵੰਦ ਪਰਿਵਾਰ ਉਹਨਾਂ ਤੱਕ ਪਹੁੰਚੇ। ਅਸੀਂ ਕੱਲ੍ਹ ਜਲਦੀ ਜਾਣਾ ਆ। ਇਹ ਨਹੀਂ ਅਸੀਂ ਕਰਨਾ ਕਿ ਜਿੱਦਾਂ ਹੁਣ ਕਈ ਕੀ ਕਰਦੇ ਆ ਕਿ ਉੱਥੇ ਜਾਂਦੇ ਆ, ਜੇ ਸੜਕ ਦੇ ਉੱਤੇ ਹੀ ਸਮਾਨ ਰੱਖ ਆਉਂਦੇ ਜਾਂ ਸੜਕ ਤੇ ਵੰਡ ਕੇ ਆ ਜਾਂਦੇ ਆ। ਮੇਰੀ ਇਹ ਕੋਸ਼ਿਸ਼ ਹੈਗੀ ਆ ਕਿ ਵੀ ਜਿਹੜਾ ਵੀ ਸਮਾਨ ਸਾਡਾ ਰਾਹਤ ਸਮੱਗਰੀ ਹੈਗੀ ਆ, ਇਹ ਜਿਹੜੇ ਵਿਚਾਰੇ ਸਾਡੇ ਭੈਣ ਭਰਾ ਬਿਲਕੁਲ ਪੁਆਇੰਟ ਤੇ ਫਸੇ ਆ, ਬਿਲਕੁਲ ਜਿਹੜੇ ਹੜ੍ਹਾਂ ਦੀ ਮਾਰ ਦੇ ਹੇਠ ਆ, ਜਿਹੜੇ ਵਿਚਾਰੇ ਕੋਠੇ ਤੇ ਚੜ੍ਹੇ, ਉਹਨਾਂ ਤੱਕ ਇਹ ਰਾਹਤ ਸਮੱਗਰੀ ਪਹੁੰਚਾਈਏ। ਤੇ ਸਾਡੀ ਟੀਮ ਨੇ ਜਿਹੜਾ ਵਾ ਇਹ ਸਾਰਾ ਜਿਹੜਾ ਕੰਮ ਕਰਨਾ ਆ।
Thank you sarpanch ਸਾਹਿਬ ਤੁਹਾਡਾ, ਖਾਸ ਕਰਕੇ ਪ੍ਰਧਾਨ ਸਾਹਿਬ ਅਮਰ ਰਾਵਤ ਜੀ ਹੋਣੀ ਜਿਹੜੇ ਬਾਜ਼ਾਰ ਕਮੇਟੀ ਦੇ, ਇਹਨਾਂ ਦਾ thank you, sarpanch ਇਲਾਕੇ ਦੇ, ਕਿਉਂਕਿ ਐਸੋਂ ਵੇਲੇ ਆਪਣੇ ਭਰਾਵਾਂ ਦੀ ਆਪ ਹੀ ਬਾਂਹ ਫੜਨੀ ਚਾਹੀਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।